ਇੱਕ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਆ ਉਸ ਦੇ ਵਿੱਚ ਥਾਣਾ ਸੁਲਤਾਨਵਿੰਡ ਅਤੇ ACP ਪ੍ਰਵੇਸ਼ ਚੋਪੜਾਈ ਦੀ ਟੀਮ ਨੇ ਇੱਕ ਦੋ ਕਿ ਉਸ ਜਿਹੜੇ ਆ ਇੱਕ ਗ੍ਰਿਫਤਾਰ ਕੀਤੇ ਨੇ ਉਸ ਦੇ ਵਿੱਚ ਗੁਰਵੰਤ ਸਿੰਘ ਉਰਫ ਮੰਗਾ ਤੇ ਬਲਵਿੰਦਰ ਸਿੰਘ ਉਰਫ ਸੰਨੀ ਇਹ ਮੀਰਾਕੋਟ ਕਲਾ ਤੇ ਖੁਰਦੇ ਰਹਿਣ ਵਾਲੇ ਨੇ ਇਹਨਾਂ ਦੋਵਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ 130 ਗ੍ਰਾਮ ਪਹਿਲਾਂ ਹੈਰੋਇਨ ਬਰਾਮਦ ਕੀਤੀ ਗਈ ਜਿਸ ਤੇ ਮਕਦਮਾ ਨੰਬਰ 9 ਥਾਣਾ ਸੁਲਤਾਨਪੁਰ ਜਿਹੜਾ ਦਰਜ ਕੀਤਾ ਗਿਆ ਜਦੋਂ ਇਹਨਾਂ ਦੀ ਮਜਬੂਤ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਦੇ ਦੌਰਾਨ ਇਹਨਾਂ ਕੋਲੋਂ 710 ਗ੍ਰਾਮ ਜਿਹੜੀ ਹੈਰੋਇਨਾ ਹੋਰ ਰਿਕਵਰ ਜਿਹੜੀ ਆ ਕੀਤੀ ਗਈ ਹੈ ਇਸ ਮਕਦਮੇ ਵਿੱਚ ਹੁਣ ਤੱਕ ਕੁੱਲ 840 ਗ੍ਰਾਮ ਜਿਹੜੀ ਹੈਰੋਇਨਾ ਰਿਕਵਰ ਕੀਤੀ ਗਈ ਹੈ ਇਸ ਤੇ ਜਿਹੜੀ ਅੱਗੇ ਵੀ ਸਾਡੀਆਂ ਟੀਮਾਂ ਜਿਹੜੀਆਂ ਲੱਗੀਆਂ ਨੇ ਤੇ ਆਸ ਹੈ ਵੀ ਇਸ ਦੇ ਵਿੱਚ ਹੋਰ ਵੀ ਜਿਹੜੀ ਤਰਕਵਰੀ ਹੋ ਸਕਦੀ ਹੈ ਕਰਦੇ ਕੀ ਨੇ ਜੀ ਇਹ ਦੋਵੇਂ ਇਲੈਕਟ੍ਰੀਸ਼ੀ ਗੁਰਵੰਤ ਸਿੰਘ ਉਰਫ ਮੰਗਾ ਇਹਦੇ ਇਹ ਪੁਰਾਣਾ ਕ੍ਰਿਮੀਨਲ ਹੈ ਇਸ ਤੇ ਪਹਿਲਾਂ ਇੱਕ 302 ਦੇ 307 ਦਾ ਮਕਦਮਾ ਦਰਜਾ 302 ਉਹਦੇ ਵਿੱਚ ਇਹ ਐਸ ਵਕਤ ਬੇਲ ਤੇ ਆ ਬੇਲ ਤੇ ਆ ਕੇ ਜਿਹੜਾ ਇਹ ਹੈਰੋਇਨ ਦਾ ਕੰਮ ਇਹਨੇ ਕਰਨਾ ਸ਼ੁਰੂ ਕਰਤਾ ਸੀਗਾ ਜਿਸ ਤੇ ਜਿਹੜੇ ਸਾਡੀ ਟੀਮ ਨੇ ਇਹਨੂੰ ਨੈਪ ਕੀਤਾ ਹੈ ਅਕਸਰ ਦੇਖਿਆ ਜਾਂਦਾ ਕੋਈ ਬੇਰੋਜ਼ਗਾਰ ਹੋਵੇ ਤਾਂ ਨਸ਼ਾ ਇਹਦੇ ਦੋਵੇਂ ਜਿਹੜੇ ਕੰਮ ਕਰਦੇ ਨੇ ਆਲਰੇਡੀ ਦੇਖੋ ਪੈਸੇ ਦੀ ਲਾਲਸਾ ਜਿਹੜੀ ਆ ਉਹ ਇਸ ਕੰਮ ਵਾਲੇ ਇਹਨਾਂ ਨੂੰ ਤੋੜਿਆ ਸੀਗਾ ਜਿਹੜਾ ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਨੇ ਵੀ ਇੰਨੇ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਨੇ ਦਾ ਕੰਮ ਜਿਹੜਾ ਸ਼ੁਰੂ ਕੀਤਾ ਸੀਗਾ ਇਸ ਤੋਂ ਅੱਗੇ ਜਿਹੜਨਾ ਦੇ ਬੰਦਿਆਂ ਨਾਲ ਇਹ ਇਹਨਾਂ ਦਾ ਟਾਈਪ ਸੀਗਾ ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਏ ਨੇ ਇਸ ਤੋਂ ਅੱਗੇ ਹੋਰ ਨਾਮਿਨੇਟ ਕਰਕੇ ਅਸੀਂ ਇਹਨਾਂ ਨੂੰ ਅੱਗੇ ਵੀ ਇਸ ਲੜੀ ਨੂੰ ਤੋਰਾਂਗੇ ਇਹਨਾਂ ਦੇ ਬੈਕਵਰਡ ਲਿੰਕ ਕੋ ਫਾਰਵਰਡ ਲਿੰਕ ਕੋ ਦੋਵੇਂ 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 ਇਹਦੇ ਵਿੱਚ ਜਿਹੜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਛੱਟ ਕੋ ਆਲਮੋਸਟ ਇਹਨਾਂ ਦੇ ਨਾਂ ਜਿਹੜੇ ਉਹ ਸਾਹਮਣੇ ਆਏ ਨੇ ਉਹਨਾਂ ਨੂੰ ਅਸੀਂ ਜਿਹੜਾ ਇਸ ਤੇ ਵਿੱਚ ਨਹੀਂ ਨਸ਼ਰ ਕਰ ਸਕਦੇ ਕਿਉਂਕਿ ਇਸ ਆਪਰੇਸ਼ਨ ਨੂੰ ਜਿਹੜਾ ਵਾ ਅਸੀਂ ਅੰਜਾਮ ਤੱਕ ਅੱਗੇ ਤੱਕ ਪਚਾਵਾਂਗੇ ਤਾਲੂ ਪਾਰ ਆ ਰਹੇ ਸੀ ਇਹ ਫਿਲਹਾਲ ਤੇ ਇਹਨਾਂ ਇਥੇ ਲੋਕਲ ਕਨਸਾਈਨਮੈਂਟ ਜਿਹੜੀ ਹੈ ਇਹਨਾਂ ਲਈ ਆ ਇੱਕ ਜਿਹੜਾ ਜਿਸ ਕੋ ਕਨਸਾਈਨਮੈਂਟ ਲਈ ਆ ਉਸ ਨੂੰ ਇਹ ਗੱਲ ਕਲੀਅਰ ਹੋਏਗੀ ਵੀ ਇਹ ਜਿਹੜੀ ਕਨਸਾਈਨਮੈਂਟ ਹੈ ਤਾਰੋਂਪਾਰ ਆਈ ਹੈ ਸਵੇ ਵਿਜਦੇ ਦੀ ਵੇਚੀ ਸਤੂ ਕੇ ਲੱਟੇਓ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਦੇ ਵੇਖੋ ਇਹ ਆਪਣੇ ਗਾਹ ਜਿਹੜੀ ਇਹਨਾਂ ਦਾ ਫੋਨ ਜਿਹੜਾ ਵਾ ਉਹ ਐਨਲਾਈਜ਼ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਜਿੰਨਾਂ ਤੋਂ ਜਿਹੜੀ ਆ ਫਾਰਵਰਡ ਲਿੰਕੇਜ ਆ ਉਹ ਵੀ ਇਹਨਾਂ ਤੋਂ ਕੱਢ ਕੇ ਵੀ ਕਿਹੜੇ ਕਿਹੜੇ ਗਾਹਕ ਸੀਗੇ ਇਹਨਾਂ ਦੇ ਉਹਨਾਂ ਉਹਨਾਂ ਨੂੰ ਇਨਵੈਸਟਿਗੇਟ ਕੀਤਾ ਜਾਵੇਗਾ ਆ ਬਿਲਕੁਲ ਇਹਨਾਂ ਨੇ ਜਿਸ ਤਰ੍ਹਾਂ ਹੁਣ 840 ਗ੍ਰਾਮ ਇਹਨਾਂ ਨੂੰ 100 150 50 ਗ੍ਰਾਮ ਕਰਕੇ ਇਹਨਾਂ ਆਪਣੇ ਗਾਹਕ ਬਣਾਏ ਸੀਗੇ ਉਸਤੇ ਜਿਹੜੀ ਆ ਸਾਡੀ ਟੀਮਾਂ ਵਰਕਆਊਟ ਕਰ ਰਹੀਆਂ ਨੇ ਉਹਨਾਂ ਨੂੰ ਵੀ ਜਿਹੜਾ ਇਸ ਜਿਹੜੀ ਇਨਵੈਸਟਿਗੇਸ਼ਨ ਦੇ ਵਿੱਚ ਇਨਟੈਂਕਲ ਕੀਤਾ ਜਾਵੇਗਾ ਇਸ ਸਮੇਂ ਤੋਂ ਸਾਰਾ ਇਹ ਲੱਗਿਓ ਇਹ ਥੋੜਾ ਸਮਾਂ ਪਹਿਲਾਂ ਜਿਹੜਾ ਬੇਲ ਤੇ ਆਇਆ ਸੀਗਾ ਇਹ ਆਪਣਾ ਇਲੈਕਟ੍ਰੀਸ਼ੀਅਨ ਦਾ ਕੰਮ ਇਹਨਾਂ ਸ਼ੁਰੂ ਕਰ ਦਿੱਤਾ ਸੀਗਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਦੇ ਵਿੱਚ ਵਿੱਚ ਹੀ ਇਹਨਾਂ ਦੋਵਾਂ ਜਾਨਾਂ ਨੇ ਪਲੈਨਿੰਗ ਕੀਤੀ ਵੀ ਆਪਾਂ ਹਰਵਿੰਦ ਦਾ ਕੰਮ ਸ਼ੁਰੂ ਕਰਨਾ ਇਹਨਾਂ ਪਹਿਲਾਂ ਵੀ ਜਿਹੜਾ ਵਾ ਥੋੜਾ ਸਮਾਂ ਲੈਂਦਾ ਸੀਗਾ ਉਸਤੇ ਵੀ ਸਾਡਾ ਸਾਡੀਆਂ ਟੀਮਾਂ ਜਿਹੜੀਆਂ ਵਰਕਆਊਟ ਕਰ ਰਹੀਆਂ ਨੇ ਜਿਹੜ ਜੋ ਆ ਗਿਉ ਨਹੀਂ ਸਿੱਧਰੇ ਤੇ ਬਿਲਕੁਲ ਹੀ ਜਿਹੜਾ ਕ੍ਰਾਈਮਨਲ ਆ ਇਹਨੂੰ ਜਿਹੜੀ ਆ ਜਿੱਤ ਤੇ ਹੁਣ ਪਹਿਲਾਂ ਵੀ ਦੋ ਮਕਦਮੇ ਦਰਜ ਨੇ ਉਹਨੂੰ ਇਸ ਚੀਜ਼ ਦੀ ਲਤ ਲੱਗ ਗਈ ਹੈ ਤੇ ਉਸ ਦੇ ਵਿੱਚ ਜਿਹੜਾ ਹਰਵਿੰਦ ਨਸ਼ੇ ਦੇ ਵਿੱਚ ਜਾਂ ਉਸ ਦੀ ਤਸਕਰੀ ਦੇ ਵਿੱਚ ਪੈ ਗਿਆ ਜਿਸ ਨੂੰ ਸਾਡੀ ਟੀਮ ਨੇ ਜਿਹੜੀ ਆ ਰਿਕਵਰ ਕਰਕੇ ਨੀਰ ਕਵਰੀ ਕੀਤੀ ਆ ਦੇਸ ਤੋਂ ਅੱਗੇ ਵੀ ਅਸੀਂ ਅਸੀਂ ਡਿਵੈਲਪ ਕਰਾਂਗੇ ਕਲੀਨ ਕਸਟੇ ਨਹੀਂ ਕਰਦੇ ਇਹ ਨਾਲ ਆਪ ਵੀ ਲੈਂਦੇ ਨੇ ਜੀ ਨਸ਼ੇ ਦੀ ਨਹੀ ਅਜੇ ਤੱਕ ਇਹਨਾਂ ਦੀ ਨਸ਼ੇ ਵਾਲੀ ਗੱਲ ਨਹੀਂ ਸਾਹਮਣੇ ਆਈ ਪਰ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਨੇ ਇਹਨੂੰ ਰਿਮਾਂਡ ਜਿਹੜਾ ਹੈ ਰਿਮਾਂਡ ਤੇ ਨੇ ਸਾਡੇ ਕੋਲ ਰਿਮਾਂਡ ਤੋਂ ਬਾਅਦ ਜਿਹੜੀ ਆ ਅਸੀਂ ਇਸ ਗੱਲ ਨੂੰ ਕਲੀਅਰ ਕਰ ਸਕਾਂਗੇ ਤਿੰਨ ਦਿਨ ਦੇ ਰਿਮਾਂਡ ਤੇ ਨੇ ਕਿੰਨਾ ਮੁਸ਼ਕਲ ਸੀ ਜੀ ਹਜ਼ਾਰ ਫੜਦਾ ਕੁਝ ਜਿਹੜੇ ਇਲੈਕਟ੍ਰੀਸ਼ਨ ਕੰਮ ਕਰਦੇ ਪਤਾ ਸੈਕੂ ਨਹੀਂ ਕਰਦਾ ਬਿਲਕੁਲ ਜੀ ਵੇਖੋ ਜਿਹੜਾ ਪਹਿਲਾਂ ਕਲੀਨ ਆ ਜਿਸ ਤੋਂ ਪਹਿਲਾਂ ਜਿਹੜਾ ਵਾ ਐਨਡੀਪੀਐਸ ਦਾ ਮਕਦਮਾ ਨਹੀਂ ਦਰਜ ਇਹ ਸਾਡੀਆਂ ਇਨਾਂ ਕੋ ਬਕਾਇਦਾ ਸਾਡੀ ਟੀਮ ਕੋਲੇ ਜਿਹੜੀ ਐ ਇੱਕ ਸਪੈਸ਼ਲ ਇਨਫੋਰਮੇਸ਼ਨ ਆਈ ਸੀ ਜਿਸ ਦੇ ਆਧਾਰ ਦੇ ਉੱਤੇ ਇਸ ਨੂੰ ਫੜਿਆ ਗਿਆ ਇਹ ਸੋਰਸ بیس ਇਨਫੋਰਮੇਸ਼ਨ ਦੇ ਉੱਤੇ ਜਿਹੜਾ ਨੈਟਵਰਕ ਜਿਹੜਾ ਬਸਟ ਹੋਇਆ ਹੈ ਕਿ ਮੈਂ ਕਿਹਾ ਐਡਾ ਇਨ ਨੂੰ ਫੜਨਾ ਕਾਫੀ ਔਖਾ ਰਤੋ ਕਿ ਨੌਕਰੀ ਕਰਦੇ ਪਤਾ ਲੱਗ ਬਿਲਕੁਲ ਤੁਸੀਂ ਜਿਹੜਾ ਬੰਦਾ ਹੁਣ ਨਾਰਮਲ ਜ਼ਿੰਦਗੀ ਜੀ ਰਿਹਾ ਹੈ ਜਾਂ ਜਿਹੜਾ ਨਾਰਮਲ ਕੰਮ ਕਰ ਰਿਹਾ ਉਹ ਇੱਕ ਸ਼ੱਕ ਦੇ ਡਾਰ ਦੇ ਵਿੱਚ ਨਹੀਂ ਆਉਂਦਾ ਇਸ ਤੇ ਸਾਨੂੰ ਜਿਹੜੀ ਐ ਸਪੈਸ਼ਲ ਇੰਟਲ ਜਿਹੜੀ ਮਿਲੀ ਸੀਗੀ ਸਪੈਸਿਫਿਕ ਇੰਟਲ ਤੇ ਕੰਮ ਕਰਦਿਆਂ ਸਾਡੀ ਟੀਮ ਨੇ ਇਹਨਾਂ ਨੂੰ ਗ੍ਰੈਬ ਕੀਤਾ ਹੈ ਇਹਦੇ ਪਹਿਲੇ ਪਰਚੀ ਸੀ ਉਹ ਕਾਲੇ ਦੀ ਇੱਕ 302 ਦਾ ਤੇ ਇੱਕ 307 ਦਾ ਮਕਦਮਾ ਇਹ ਲੋ ਇਹਨਾਂ ਦਾ ਕੰਬੋ ਥਾਣੇ ਮਕਦਮਾ ਦਰਜ ਹੋਇਆ ਹੈ ਨਾ 2018 ਦੇ ਵਿੱਚ 302 ਦਾ ਹੋਰ ਵੀ ਬੰਦੇ ਨੇ ਇਹਨਾਂ ਨਾਲ ਤੁਸੀਂ ਦੂ ਬੰਦੇ ਆ ਨੀ ਬਿਲਕੁਲ ਇਹਦੇ ਪਿੱਛੇ ਜਿੱਦਾਂ ਤੁਹਾਨੂੰ ਦੱਸਿਆ ਵੀ ਇਸ ਦੇ ਪਿੱਛੇ ਆਇਡੈਂਟੀਫਾਈ ਹੋ ਚੁੱਕੇ ਨੇ ਉਸ ਦਾ ਉਸ ਨੂੰ ਅਸੀਂ ਨਾਮ ਨਹੀਂ ਤੁਹਾਨੂੰ ਨਸ਼ਰ ਕਰ ਸਕਦੇ ਕਿਉਂਕਿ ਉਹਨਾਂ ਨੂੰ ਵੀ ਅਸੀਂ ਐਸ.ਐਸ ਦੇ ਵਿੱਚ ਇੰਟੈਂਗਲ ਕਰਾਂਗੇ ਜੀ ਇਧਰ ਵਿਚਰੋ ਚਲਾਉਂਦੇ ਸੀ ਜੀ ਵੇਖੋ ਇਹਨਾਂ ਦੇ ਜਿਹੜਾ ਦੋਵੇਂ ਚੀਜ਼ਾਂ ਨੇ ਜਿਹੜੇ ਪੈਡਲਰ ਆ ਜਿਹੜੀ ਹੁਣ ਸਮਾਨ ਲੈਣਾ ਵਾ ਉਹ ਬਿੱਗ ਸਮਗਲਸ ਤੋਂ ਲੈਣਾ ਵਾ ਜਿਹੜਾ ਵੇਚਣਾ ਉਹਨਾਂ ਕੰਜ਼ਿਊਮਰ ਜਾਂ ਲੋਅ ਐਂਡ ਜਿਹੜੇ ਇਹਨਾਂ ਨੂੰ ਤਸਕਰੀ ਕਰਦੇ ਉਹਨਾਂ ਨੂੰ ਵੇਚਣਾ ਵਾ ਇਹਨਾਂ ਦੋਵਾਂ ਚੀਜ਼ਾਂ ਦੇ